ਸਾਰੇ ਦੋਸਤਾਂ ਨੂੰ ਮੇਰੀ ਤਰਫ ਤੋਂ ਜੈ ਸ਼੍ਰੀ ਰਾਮ। ਦੋਸਤੋ, ਮੈਂ ਭਰਤ ਜਿੰਦਲ ਬਠਿੰਡਾ ਤੋਂ। ਅੱਜ ਮੈਨੂੰ 2 ਸਾਲਾਂ ਤੋਂ ਬਾਅਦ ਬੜੇ ਦੁੱਖ ਦੀ ਗੱਲ ਹੈ, ਇੱਕ ਵਾਰੀ ਫੇਰ ਆਪਣੀ ਗੱਲ ਸਮਾਜ ਦੇ ਵਿੱਚ ਤੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਵਿੱਚ ਦੁਬਾਰਾ ਤੋਂ ਰੱਖਣੀ ਪੈ ਰਹੀ ਹੈ, ਕਿਉਂਕਿ ਮੈਂ ਪਿਛਲੇ 3-4 ਸਾਲਾਂ ਤੋਂ ਇਸ ਗੱਲ ਦੇ ਉੱਤੇ ਟੈਨਸ਼ਨ 'ਚ ਹੈ, ਸਰਵਾਈਵ ਕਰ ਰਿਹਾ ਤੇ ਆਪਦੇ ਘਰੋਂ ਰੁਪਈਏ ਲਾ ਰਿਹਾ, ਜਿਹਦਾ ਕਿ ਮੈਨੂੰ ਬਿਨਾਂ ਗੱਲ ਤੋਂ ਵਿਅਰਥ ਤੋਂ ਮੈਨੂੰ ਰੁਪਈਏ ਲਾਣੇ ਪੈ ਰਹੇ ਹੈ। ਤੇ ਮੇਰੇ ਨਾਲ ਇੱਕ ਠੱਗੀ ਹੋ ਗਈ। ਮੈਂ ਠੱਗੀ ਵੀ ਦੱਸੂੰਗਾ ਕਿ ਠੱਗੀ ਕਿਸ ਤਰ੍ਹਾਂ ਦੀ ਹੋਈ, ਤਾਂ ਕਿ ਤੁਸੀਂ ਵੀ ਬਚ ਸਕੋ ਉਸ ਠੱਗੀ ਤੋਂ। ਮੈਨੂੰ 7-8 ਲੱਖ ਰੁਪਈਏ ਦੀ ਇਸ ਕੰਮ 'ਚ ਮਾਰ ਸਹਿਣੀ ਪਈ। ਮੈਂ 2 ਸਾਲ ਪਹਿਲਾਂ ਇੱਕ ਮੇਰੇ ਤੇ ਮੁਸ਼ਕਲ ਆਈ, ਮੈਂ ਬੀਜੇਪੀ ਦੇ ਅਧਿਕਾਰੀਆਂ ਕੋਲ ਇਹ ਗੱਲ ਰੱਖੀ। ਜਿਹੜਾ ਬੰਟੀ ਬਬਲੀ ਪਰਿਵਾਰ ਹੈ, ਉਹ ਬਠਿੰਡੇ 'ਚ ਮਸ਼ਹੂਰ ਹੈ। ਮੈਂ ਗਗਨ ਗੋਇਲ ਦੀ ਗੱਲ ਕਰ ਰਿਹਾ, ਕਿਉਂਕਿ ਗਗਨ ਗੋਇਲ ਮੈਂ ਪਹਿਲਾਂ ਤਾਂ ਰੱਖਿਆ, ਪਹਿਲਾਂ ਮੈਂ ਇਸ ਟਾਈਮ ਗਗਨ ਗੋਇਲ ਦਾ ਨਾਮ ਰੱਖਿਆ, ਕਿਉਂਕਿ ਗਗਨ ਗੋਇਲ ਦੀ ਆਪਦੀ ਨਿੱਜੀ ਪਹਿਚਾਣ ਸਮਾਜ ਦੇ ਵਿੱਚ ਨਹੀਂ ਹੈ। ਨਾ ਗਗਨ ਗੋਇਲ ਨੂੰ ਕੋਈ ਜਾਣਦਾ ਹੈ, ਨਾ ਉਹਦਾ ਕੋਈ ਆਪਣਾ ਅਸਤਿਤਵ ਹੈ। ਉਹ ਵੀਨੂ ਗੋਇਲ ਸਮਾਜ ਸੇਵੀ ਖੋਤੀ ਲੀਡਰ ਤੇ ਭਾਰਤੀ ਜਨਤਾ ਪਾਰਟੀ ਦੇ ਆਪਦੇ ਆਪ ਨੂੰ ਲੀਡਰ ਅਖਵਾਉਣ ਵਾਲੇ, ਉਹਦਾ ਹਸਬੈਂਡ ਹੈ। ਇਹਨਾਂ ਨੇ ਵੱਡੇ ਵੱਡੇ ਲੀਡਰਾਂ ਨੂੰ ਬੁਲਾ ਕੇ ਪ੍ਰੋਗਰਾਮ ਕਰਾਉਣ ਦਾ ਸਿਸਟਮ ਬਣਾਇਆ ਹੋਇਆ। ਕਦੇ ਲੋਹੜੀ ਦਾ ਪ੍ਰੋਗਰਾਮ ਕਰ ਲਿਆ, ਕਦੇ ਤੀਆਂ ਦਾ ਪ੍ਰੋਗਰਾਮ ਕਰਾ ਲਿਆ, ਕਦੇ ਕੋਈ ਪ੍ਰੋਗਰਾਮ ਕਰਾ ਲਿਆ। ਇੱਕ ਸਮਾਜ ਨੂੰ ਲੁੱਟਣ ਤੋਂ ਸਿਵਾਏ ਇਹਨਾਂ ਕੋਲੇ ਹੋਰ ਕੋਈ ਕੰਮ ਨਹੀਂ ਹੈ। ਕੋਈ ਚਿਹਰਾ ਮੂਹਰੇ ਹੈ ਤੇ ਕੋਈ ਚਿਹਰਾ ਪਿੱਛੇ ਹੈ, ਪਰ ਪਰਿਵਾਰ ਸੇਮ ਹੈ। ਅੱਜ ਤੋਂ 2 ਸਾਲ ਪਹਿਲਾਂ ਮੇਰਾ ਇੱਕੋ ਗੱਲ ਦੇ ਉੱਤੇ ਝਗੜਾ ਚੱਲ ਰਿਹਾ ਸੀ ਕਿ ਇਹਨਾਂ ਨੇ ਮੇਰੀ ਪ੍ਰਾਪਰਟੀ ਦੇ ਉੱਤੇ ਇੱਕ ਫਰਮ ਬਣਾਈ, ਜਿਹਦਾ ਕਿ ਕਿਰਾਇਆਨਾਮਾ ਡੁਪਲੀਕੇਟ ਬਣਾਇਆ ਤੇ ਉਹਦੇ ਉੱਤੇ GST number ਲਿੱਤਾ ਤੇ ਬੈਂਕ ਅਕਾਊਂਟ ਖੁਲਾਇਆ। ਦਿੱਲੀ ਜਾ ਕੇ ਵਪਾਰੀਆਂ ਨਾਲ ਠੱਗੀ ਮਾਰੇ। ਜਦੋਂ ਮੈਨੂੰ ਇਸ ਗੱਲ ਦੀ ਨਿਗਾਹ ਹੋਈ ਤਾਂ ਮੈਨੂੰ ਕੋਰਟ ਦੇ ਸੰਮਨ ਆ ਗਏ। ਮੇਰੀ ਇਨਕੁਆਇਰੀ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਵੀਨੂ ਗੋਇਲ ਦਾ ਹਸਬੈਂਡ ਹੈ ਗਗਨ ਗੋਇਲ, ਜੋ ਕਿ ਇਸ ਫਰਮ ਦਾ ਰੈਕਿੰਗ ਇੰਡੀਆ ਪਬਲੀਕੇਸ਼ਨ ਪ੍ਰਾਈਵੇਟ ਲਿਮਟਿਡ ਦਾ ਮਾਲਕ ਹੈ, ਇਹਦਾ ਗਗਨ ਗੋਇਲ ਨੂੰ ਮੈਨੇ ਬੁਲਾਇਆ। ਮੈਂ ਕਿਹਾ, ਜੀ ਭਾਈ ਸਾਹਿਬ, ਮੇਰਾ ਦੱਸੋ ਕੀ ਕਸੂਰ ਹੈ, ਤੁਸੀਂ ਇਹ ਫਰਮ ਡੁਪਲੀਕੇਟ ਕਿਉਂ ਬਣਾਈ ਹੈ? ਮੈਨੂੰ ਬੀਜੇਪੀ ਦੇ ਉੱਚ ਅਧਿਕਾਰੀਆਂ ਨੇ ਚੁੱਪ ਕਰਾਇਆ ਕਿ 7 ਮਹੀਨੇ ਹੋ ਗਏ ਭਰਤ ਤੈਨੂੰ ਲੜਦੇ ਨੂੰ, ਇਹਨਾਂ ਦਾ ਤਾਂ ਇੱਕ ਠੱਗੀ ਮਾਰਨਾ ਪੇਸ਼ਾ ਹੈ, ਤੂੰ ਕਿੱਥੋਂ ਤੱਕ ਲੜੇਗਾ? ਮੈਂ ਪ੍ਰਸ਼ਾਸਨ ਕੋਲ ਵੀ ਗੱਲ ਰੱਖੀ, ਪਰ ਮੈਨੂੰ ਚੁੱਪ ਕਰਾਇਆ ਗਿਆ। ਹੁਣ ਦੁਬਾਰਾ ਤੋਂ ਜਿਹੜੇ ਵਪਾਰੀਆਂ ਨੇ, ਦਿੱਲੀ ਵਾਲਿਆਂ ਨੇ ਪੈਸੇ ਲੈਣੇ ਹੈ, ਉਹਨਾਂ ਦੇ ਹੱਕ ਦੇ ਵਿੱਚ ਕੇਸ ਹੋ ਗਿਆ। ਦਿੱਲੀ ਕੋਰਟ ਨੇ ਉਹਨਾਂ ਦੇ ਹੱਕ 'ਚ ਕੇਸ ਕਰਤਾ ਤੇ ਡਿਕਰੀ ਕਰਤਾ।
ਹੁਣ ਦਿੱਲੀ ਕੋਰਟ ਨੇ ਮੈਨੂੰ ਨਾਲ ਅਟੈਚ ਕਰ ਲਿਆ ਜੀ, ਰਿਕਵਰੀ ਕਿੱਥੋਂ ਕਰਾਈ ਜਾਵੇ, ਕਿਉਂਕਿ ਇਹ ਤਾਂ ਇੱਕ ਫਰਾਰ ਬੰਦੇ ਹੈ, ਉਹਨਾਂ ਇਹ ਤਾਂ ਫਰਮ ਬੰਦ ਕਰ ਗਈ। ਉਹਨਾਂ ਨੇ ਰਿਕਵਰੀ ਵਾਸਤੇ ਮੈਨੂੰ ਨਾਲ ਅਟੈਚ ਕਰ ਗਿਆ, ਕਿਉਂਕਿ ਮੇਰੀਆਂ ਦੁਕਾਨਾਂ ਸੀਗੀਆਂ, ਮੇਰੀ ਪ੍ਰਾਪਰਟੀ ਸੀ। ਹੁਣ ਮੈਂ ਪਹਿਲਾਂ ਤਾਂ ਦਿੱਲੀ ਵਕੀਲ ਕਰਾਂ, ਫਿਰ ਦਿੱਲੀ ਵਕੀਲਾਂ ਦੇ ਉੱਤੇ ਪੈਸੇ ਲਾਵਾਂ ਤੇ ਆਉਣ ਜਾਣ ਦਾ ਸਾਰਾ ਚੱਕਰ ਸਮਾਂ, ਜਦ ਕਿ ਠੱਗੀ ਇਹਨਾਂ ਲੋਕਾਂ ਨੇ ਮਾਰੀ, ਉਹਦਾ ਸਰਵਾਈਵ ਮੈਂ ਕਰਾਂ। ਇਹਨਾਂ ਦੇ ਪਰਿਵਾਰ ਦਾ ਤਾਂ ਕੰਮ ਠੱਗੀ ਮਾਰਨਾ ਹੀ ਹੈ। ਇਹ ਵੱਡੇ ਵੱਡੇ ਲੀਡਰਾਂ ਨੂੰ ਬੁਲਾਉਂਦੇ ਆ ਭਾਰਤੀ ਜਨਤਾ ਪਾਰਟੀ ਦੇ ਤੇ ਉਹਨਾਂ ਦੇ ਨਾਮ ਤੇ ਠੱਗੀ ਮਾਰਦੇ ਆ, ਪਰ ਉਹਦਾ ਪੇਪਰ ਵਰਕ ਜੋ ਕਰਦਾ ਉਹ ਗਗਨ ਗੋਇਲ ਕਰਦਾ, ਜੋ ਕਿ ਵਿਨੂ ਜੀ ਦਾ ਹਸਬੈਂਡ ਹੈ। ਪਿੱਛੇ ਜੇ ਇਹਨਾਂ ਦਾ ਬ੍ਰਦਰ ਜੋ ਕਿ ਕਾਰਪੋਰੇਸ਼ਨ 'ਚ ਲੱਗਿਆ ਹੋਇਆ ਸੀ, ਉਹ ਵੀ ਰਿਸ਼ਵਤ ਲੈਂਦਾ ਫੜਿਆ ਗਿਆ ਤੇ ਉਹਨੂੰ ਕਾਰਪੋਰੇਸ਼ਨ ਦੇ ਵਿੱਚੋਂ ਕੱਢਿਆ ਗਿਆ। ਮੇਰੀ ਆਵਾਜ਼ ਚੁੱਪ ਕਰਾਉਣ ਦੇ ਲਈ ਬ੍ਰਿਧ ਆਸ਼ਰਮ ਦੇ ਵਿੱਚ ਮੇਰੇ ਤੇ ਅਟੈਕ ਕਰਾਇਆ ਗਿਆ ਤੇ ਮੇਰੇ ਤੇ ਹੱਥੋਂ ਪਾਈ ਕਰਾਈ ਗਈ, ਜਦੋਂ ਕਿ ਅਗਰਵਾਲ ਸਭਾ ਦਾ ਇੱਕ ਕਾਰਿਆਕ੍ਰਮ ਬ੍ਰਿਧ ਆਸ਼ਰਮ ਦੇ ਵਿੱਚ ਰੱਖਿਆ ਗਿਆ ਸੀ ਅੱਜ ਤੋਂ 2 ਸਾਲ ਪਹਿਲਾਂ। ਉਹਦੇ ਸ਼ਹਿਰ ਦੇ ਗਣਮਾਨਿਆ ਵਿਅਕਤੀ ਵੀ ਸਨ, ਮੈਨੂੰ ਵੀ ਉੱਥੇ ਇਨਵਾਈਟ ਕੀਤਾ ਹੋਇਆ ਸੀ ਤੇ ਗਿਆਨ ਪ੍ਰਕਾਸ਼ ਜੀ ਉਹਦੇ ਪ੍ਰਧਾਨ ਸੀਗੇ। ਮੇਰੇ ਨੂੰ ਬੁਲਾ ਕੇ ਮੇਰੀ ਬੇਇੱਜ਼ਤੀ ਕੀਤੀ ਗਈ ਤੇ ਮੇਰੇ ਤੇ ਅਟੈਕ ਕਰਾਇਆ ਗਿਆ ਕਿ ਮੈਨੂੰ ਵਿਨੂ ਗੋਇਲ ਨੂੰ ਮੇਰੇ ਤੇ ਛੇੜਨ ਦਾ ਇਲਜ਼ਾਮ ਲਾਇਆ ਗਿਆ। ਸਮਾਜ ਨੇ ਇਹ ਚੀਜ਼ ਅਸੈਪਟ ਨਹੀਂ ਕੀਤੀ। ਉਹ ਕਹਿੰਦੇ ਭਰਤ ਇਹ ਕੰਮ ਨਹੀਂ ਕਰ ਸਕਦਾ, ਤੁਹਾਡਾ ਝਗੜਾ ਜ਼ਰੂਰ ਹੈ ਪਰ ਤੁਸੀਂ ਗਲਤ ਇਲਜ਼ਾਮ ਲਾ ਰਹੇ ਹੋ। ਇਸ ਚੀਜ਼ ਦੇ ਸਰੂਪ ਸਿੰਗਲਾ ਜੀ ਉੱਥੇ ਮੌਕੇ ਤੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਮੌਜੂਦ ਸਨ। ਜਦੋਂ ਸਮਾਜ ਨੇ ਇਹ ਗੱਲ ਆਖੀ ਤਾਂ ਇਹਨਾਂ ਨੇ ਮੇਰੀ ਪੁਲਿਸ ਬੁਲਾਉਣ ਤੇ ਇੱਕੋ ਦਮ ਮਾਫੀ ਮੰਗ ਲਈ। ਸਮਾਜ ਨੇ ਇਹ ਗੱਲ ਕਹੀ ਤੇ ਮੈਂ ਵੀ ਇਹ ਗੱਲ ਕਹੀ ਕਿ ਜੇ ਮੈਨੇ ਕੋਈ ਗੰਦੀ ਹਰਕਤ ਕੀਤੀ ਹੈ ਤਾਂ ਮੇਰੇ ਤੇ ਪਰਚਾ ਹੋਣਾ ਚਾਹੀਦਾ ਤੇ ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਫਿਰ ਇਹਨਾਂ ਨੇ ਮਾਫੀ ਪਿਛਲੀ ਵਾਰੀ ਕਿਉਂ ਮੰਗੀ? ਇਹ ਇਕੱਲਾ ਮੈਨੂੰ ਬਦਨਾਮ ਕਰਨ ਦੇ ਬਾਰੇ ਤੇ ਮੇਰੇ ਤੇ ਝੂਠਾ ਇਲਜ਼ਾਮ ਲਾਉਣ ਦੇ ਬਾਰੇ। ਹੁਣ ਠੱਗੀ ਤਾਂ ਇਹਨਾਂ ਨੇ ਦਿੱਲੀ ਤੋਂ ਮਾਰੀ, ਉਹਦੇ ਲਈ ਵਕੀਲ ਮੈਨੂੰ ਕਰਨਾ ਪੈ ਰਿਹਾ ਤੇ ਮੈਨੂੰ ਆਪਦੇ ਤੇ ਪੈਸੇ ਲਾਣੇ ਪੈ ਰਹੇ ਆਪਦੀ ਪ੍ਰਾਪਰਟੀ ਬਚਾਉਣ ਦੇ ਮਾਰੇ। ਇਹ ਤਾਂ ਇੱਕ ਭਗੌੜਾ ਪਰਿਵਾਰ ਹੈ ਤੇ ਉੱਥੋਂ ਭੱਜਿਆ ਹੋਇਆ ਪਰਿਵਾਰ ਹੈ ਦਿੱਲੀ ਤੋਂ, ਕਿਉਂਕਿ ਦਿੱਲੀ ਵਾਲਿਆਂ ਕੋਲ ਇਹਨਾਂ ਦਾ ਐਡਰੈਸ ਨਹੀਂ ਹੈ, ਐਡਰੈਸ ਮੇਰਾ ਹੈ। ਮੈਂ ਸਾਰੇ ਸਮਾਜ ਕੋਲੇ ਇੱਕੋ ਗੱਲ ਰੱਖਣਾ ਚਾਹੁੰਦਾ ਕਿ ਇਹ ਪਰਿਵਾਰ ਤੋਂ ਬਚੋ। ਮੈਂ ਅੱਜ ਐਸਐਸਪੀ ਸਾਹਿਬ ਨੂੰ ਵੀ ਬਠਿੰਡਾ ਐਪਲੀਕੇਸ਼ਨ ਲਾ ਕੇ ਆਇਆ 19/5/2025 ਅੱਜ ਦਿਨ ਸੋਮਵਾਰ ਨੂੰ, ਕਿ ਇਹਨਾਂ ਨੇ ਗਲਤ ਡਾਕੂਮੈਂਟ ਲਾ ਕੇ, ਗਲਤ ਮੇਰੇ ਸਾਈਨ ਕਰਕੇ, ਸਿਗਨੇਚਰ ਕਰਕੇ ਤੇ ਗਲਤ GST number ਲੈ ਕੇ ਇਹਨਾਂ ਦੇ 420 ਦਾ ਪਰਚਾ ਹੋਣਾ ਚਾਹੀਦਾ ਜੀ, ਜੋ ਧਾਰਾ ਲੱਗਦੀਆਂ। ਤੇ ਮੈਂ ਐਸਐਸਪੀ ਸਾਹਿਬ ਕੋਲ ਇੱਕ ਬੇਨਤੀ ਕਰਕੇ ਆਇਆ, ਉਹਨਾਂ ਨੇ ਮੇਰੀ ਚਿੱਠੀ ਮਾਰਕ ਕਰਤੀ। ਮੈਂ ਭਾਰਤੀ ਜਨਤਾ ਪਾਰਟੀ ਦੇ ਉੱਚ ਅਧਿਕਾਰੀਆਂ ਕੋਲੇ ਇਹ ਗੱਲ ਰੱਖੂੰਗਾ ਤੇ ਆਪਦੀ ਰੱਖ ਰਿਹਾ ਕਿ ਇਹ ਜਿਹੇ ਬੰਦੇ ਸਾਡੀ ਭਾਰਤੀ ਜਨਤਾ ਪਾਰਟੀ ਨੂੰ ਬਦਨਾਮ ਕਰ ਰਹੇ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਨਾਮ ਤੇ ਲੋਕਾਂ ਨਾਲ ਠੱਗੀਆਂ ਵੱਜ ਰਹੀਆਂ, ਕਿਉਂਕਿ ਭਾਰਤ